ਪੰਥਕ ਕਨਵੈਨਸ਼ਨ ਤੇ ਪਹੁੰਚੇ ਇਸ ਸਮੇਂ ਦਮਦਮਾ ਸਾਹਿਬ, ਜਿੱਥੇ ਅ, ਫਰੀਦਕੋਟ ਤੋਂ MP Sarabjit Singh Khalsa ਜਿਹੜੇ ਇਸ ਸਮੇਂ ਮੇਰੇ ਨਾਲ ਮੌਜੂਦ ਆ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਸੋ ਸਿੰਘ ਸਾਹਿਬ, ਜੇ ਗੱਲ ਕਰਦੇ ਆ ਪੰਥਕ ਕਨਵੈਨਸ਼ਨ, ਪੰਥਕ ਕਨਵੈਨਸ਼ਨਾਂ ਬਹੁਤ ਹੋ ਰਹੀਆਂ, ਸੋ ਤੁਸੀਂ ਕੀ ਅ, ਇਸ ਤੋਂ ਉਮੀਦ ਰੱਖਦੇ ਹੋ ਕਿ ਜਿਹੜੀ ਕਨਵੈਨਸ਼ਨ ਅ, ਜਿਹੜੀ ਅਕਾਲੀ ਦਲ waris punjab de ਵੱਲੋਂ ਕੀਤੀ ਜਾ ਰਹੀ ਆ, ਮੁੱਖ ਉਦੇਸ਼ ਕੀ ਰਹੂਗਾ?
ਸਭ ਤੋਂ ਪਹਿਲਾਂ ਤਾਂ ਖਾਲਸਾ ਸਾਜਨਾ ਦਿਵਸ ਦੀਆਂ ਸਮੂਹ ਸਿੱਖ ਕੌਮ ਨੂੰ ਬਹੁਤ-ਬਹੁਤ ਮੁਬਾਰਕਾਂ। ਇਹ ਜਿਹੜੀ ਅੱਜ ਪੰਥਕ ਕਾਨਫਰੰਸ ਹੈ, ਇਹ ਦੋ ਹਜ਼ਾਰ ਸਤਾਈ ਦਾ ਫੈਸਲਾ ਕਰੂਗੀ।
ਬਹੁਤ ਵੱਡੀ ਦਾਅਵਾ ਕਰ ਰਹੇ ਹੋ ਇਸ ਸਮੇਂ ਤੁਸੀਂ।
ਹਾਂਜੀ, ਵਧੀਆ ਹੋਊਗਾ ਜੀ, ਇਕੱਠ ਮਹਾਰਾਜ ਚੜ੍ਹਦੀ ਕਲਾ ਕਰਨਗੇ।
ਤੁਸੀਂ ਦੇਖ ਕੇ ਆਏ ਹੋ ਸਾਰਿਆਂ ਦੇ, ਸਾਰਿਆਂ ਨੂੰ ਦੇਖ ਕੇ ਆਏ ਹੋ, ਕਿਸੇ ਦੇ ਵੀਹ ਬੰਦਿਆਂ ਤੋਂ ਵੱਧ ਨਹੀਂ,
ਹਾਂ ਹਾਂ,
ਬਾਦਲਾਂ ਦਾ ਜਿੰਦਾ ਲੱਗਿਆ ਪਿਆ।
ਤੇ ਤੇ ਪਿਛਲੇ ਦਿਨੀ ਜਿਹੜੀ ਅ, sukhbir Singh Badal ਉਹਨਾਂ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਬਣਨ ਦੀ ਚੋਣ ਹੈ, ਕਿਵੇਂ ਦੇਖਦੇ ਹੋ?
ਉਹ ਤਾਂ ਹੋਣਾ ਹੀ ਸੀ ਜੀ। ਉਹ ਤਾਂ ਇੱਕ ਸਿਰਫ ਇੱਕ ਟਮਟਮਾ ਰਚਿਆ ਗਿਆ ਸੀ, ਇਹ ਹੈ ਉਹ ਹੈ ਅਸਤੀਫਿਆਂ ਦਾ। ਸਿਰਫ ਇਹਨਾਂ ਨੇ ਜਿਹੜੀ ਅਸਲ ਗੱਲ ਸੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬਦਲਿਆ ਹੀ ਤਾਂ ਸੀ ਬਈ ਇੱਕ ਕੋਈ ਆਪਣਾ ਬੰਦਾ ਲਾਇਆ ਜਾਵੇ ਜਿਹੜਾ ਦੁਬਾਰਾ ਕਿੰਤੂ ਪਰੰਤੂ ਪਿਛਲੇ ਫੈਸਲਿਆਂ ਤੇ ਕਰੇ ਹੀ ਨਾ। ਜਿਹੜੀ ਕਮੇਟੀ ਬਣਾਈ ਸੀ, ਅਸਲ ਤਾਂ ਅਕਾਲੀ ਦਲ ਉਦੋਂ ਚੁਣ ਜਾਣਾ ਸੀ ਪ੍ਰਧਾਨ, ਜਦੋਂ ਉਹ ਕਮੇਟੀ ਵੀ ਮੈਂਬਰਸ਼ਿਪ ਪੂਰੀ ਕਰਕੇ ਫਿਰ ਡੈਲੀਗੇਟ ਬਣਾ ਕੇ ਤੇ ਫਿਰ ਪ੍ਰਧਾਨ ਚੁਣਦੇ।
Sucha Singh ਲਗਾਹ ਦਾ ਉਹਨਾਂ ਦਾ ਇੱਕ ਬਿਆਨ ਸੀਗਾ ਕਿ ਜਿਹੜੇ ਪੰਥਕ ਸਿਧਾਂਤਿਕ ਲੋਕ ਆ ਉਹ ਆ- ਆ ਜਾਣਗੇ ਵਾਪਸ ਜਾਂ ਉਹਨਾਂ ਨੂੰ ਮਿੰਨਤ ਤਰਲੇ ਕਰਕੇ ਮ- ਮ- ਮਨਾ ਲੈਣਗੇ, ਪਰ ਜਿਹੜੇ ਕਹਿੰਦੇ ਬੇਸਿਧਾਂਤੀ ਹੋਣਗੇ ਉਹ ਕੰਧਾਂ 'ਚ ਵੱਜਦੇ ਫਿਰਨਗੇ।
ਪਤਾ ਨਹੀਂ ਜੀ, ਉਹਨਾਂ ਦਾ ਤਾਂ ਹੁਣ ਮੈਂ ਕਹਿ ਨਹੀਂ ਸਕਦਾ ਜੀ ਕੁਛ ਐਵੇਂ ਹੀ। ਐਸੀ ਤਾਂ ਕੋਈ ਗੱਲ ਨਹੀਂ ਹੈ ਜੀ ਬਈ ਹੁਣ ਦੇਖ ਹੀ ਲਓ, ਬੇਸਿਧਾਂਤਿਕ ਹੋ ਗਈ ਹੈ, ਇੱਕ ਸੀਟ ਵੀ ਨਹੀਂ ਰਹੀ ਹਨਾ। ਹਾਂ, ਇਹ ਇਹਨਾਂ ਨੂੰ ਆਪ ਹੀ ਪਤਾ ਲੱਗ ਜਾਂਦਾ ਜੀ, ਜਦੋਂ ਅਹ, ਲੋਕਾਂ ਨੇ ਸਾਥ ਨਹੀਂ ਦਿੱਤਾ ਇਲੈਕਸ਼ਨਾਂ ਦੇ ਵਿੱਚ, ਇੱਕ ਇੱਕ ਦੋ ਦੋ ਸੀਟਾਂ ਰਹਿ ਗਈਆਂ, ਫਿਰ ਤਾਂ ਸਮਝਦੇ ਹੀ ਹੋ ਤੁਸੀਂ।
ਅੰਮ੍ਰਿਤਪਾਲ ਉਹਨਾਂ ਦੇ ਸਾਥੀ ਪੰਜਾਬ ਆਏ ਆ, ਅੰਮ੍ਰਿਤਪਾਲ ਉਹਨਾਂ ਦੇ ਸਾਥੀ ਪੰਜਾਬ ਆ ਚੁੱਕੇ ਆ, ਸੋ ਉਹਨਾਂ ਦੇ ਬਾਰੇ ਬਾਰੇ ਕੀ ਕਹਿੰਦੇ ਹੋ ਕਿ ਅੰਮ੍ਰਿਤਪਾਲ ਉਹਨਾਂ ਦਾ ਇੱਥੇ?
ਉਹਨਾਂ ਨੂੰ ਵੀ ਆਉਣਾ ਚਾਹੀਦਾ ਹੈ ਜੀ, ਅੰਮ੍ਰਿਤਪਾਲ ਨੂੰ ਵੀ ਲਿਆਉਣਾ ਚਾਹੀਦਾ ਹੈ, ਬਾਕੀ ਵੀ ਆ ਗਏ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਇਹਨਾਂ ਨੂੰ ਅੰਦਰ ਕਰਨਾ ਹੀ ਗਲਤ ਹੈ, ਫਿਰ ਡਿਬਰੂਗੜ੍ਹ ਭੇਜਣਾ, ਹੁਣ ਉਹਨਾਂ ਨੂੰ ਦਬਾ ਦਬ ਪੰਜਾਬ ਲਿਆ ਕੇ ਤੇ ਰਿਹਾ ਕਰਨ।
ਤੁਸੀਂ ਕਹਿ ਰਹੇ ਹੋ ਵੀ ਦੋ ਹਜ਼ਾਰ ਸਤਾਈ ਚ ਜਿਹੜੀ ਆ ਅ, ਅ, ਸ਼੍ਰੋਮਣੀ ਅਕਾਲੀ ਦਲ waris punjab de ਸਰਕਾਰ ਚ ਆਊਗੀ?
ਆਊਗੀ ਜੀ, ਬਿਲਕੁਲ ਆਊਗੀ।
ਲੋਕਾਂ ਨੂੰ ਜੁੜ ਚੁੱਕੇ ਨਾਲ, ਲੋਕ ਜੁੜ ਚੁੱਕੇ ਆ।
ਹਾਂਜੀ, ਬਹੁਤ ਜੀ ਬਹੁਤ।
ਤੁਸੀਂ ਦੇਖ ਹੀ ਰਹੇ ਹੋਗੇ।
ਤੁਸੀਂ ਨਾ ਮਤਲਬ ਕੱਲਾ ਉਰੇ ਹੀ ਨਹੀਂ, ਤੁਸੀਂ ਬਾਹਰ ਜਾ ਕੇ ਗੱਲ ਤਾਂ ਕਰਕੇ ਦੇਖੋ, ਪਿੰਡਾਂ 'ਚ ਕਿਤੇ ਸੱਥਾਂ 'ਚ ਗੱਲ ਤਾਂ ਕਰੋ, ਫਿਰ ਲੱਗਦਾ ਪਤਾ।
ਜੀ, ਕੀ ਕਹਿਣਾ ਚਾਹ ਰਹੇ ਸੀਗੇ?
ਮੈਂ ਕਹਿਣਾ ਵੀ ਜਿਹੜੇ ਅਕਾਲੀ ਦਲ ਬਾਦਲ ਦੀ ਗੱਲ ਕਰਦੇ ਹੋ, ਉਹ ਬਾਦਲ ਦਲ ਇੱਕ ਪਰਿਵਾਰ ਦੀ ਪਾਰਟੀ ਹੈ। ਉਹ ਬਾਦਲ ਦਲ ਦੀ ਪ- ਪਰਿਵਾਰ ਦੀ ਜਿਹੜੀ ਪਾਰਟੀ ਹੈ, ਉਹ ਤੁਸੀਂ ਦੇਖਿਆ ਵੀ ਕਿਵੇਂ ਅਕਾਲ ਤਖਤ ਤੋਂ ਭਗੌੜੇ ਹੋ ਗਏ, ਉਹਨਾਂ ਨੇ ਕੀ ਫੈਸਲਾ ਕੀਤਾ ਹੈ।
ਅਸੀਂ ਪਹਿਲਾਂ ਕਹਿੰਦਾ ਸੀ ਵੀ ਇਹਨੇ ਇਸੇ ਬੰਦੇ ਨੂੰ ਪ੍ਰਧਾਨ ਬਣਾਉਣਾ ਜਿਹਨੂੰ ਇਹਨੇ ਅਸਤੀਫਾ ਦਿੱਤਾ ਹੈ, ਫਿਰ ਉਹੀ ਬਣਿਆ। ਉਹ ਸਾਰਾ ਡਰਾਮਾ ਸੀ। ਜਿਹੜੇ ਇਹਨਾਂ ਦੇ ਬੰਦੇ ਨੇਗੇ ਥੱਲੇ ਵਾਲੇ, ਉਹ ਕਿਵੇਂ ਬਹਿਸਾਂ ਕਰਦੇ ਦੇਖਿਆ ਤੁਸੀਂ? ਉਹ ਬਾ- ਸੁਖਬੀਰ ਬਾਦਲ ਨੂੰ ਕਹਿਣਗੇ ਬੜਾ ਤਕੜਾ ਸਿੱਖ ਹੈ। ਜਿਹੜੀ ਸਿੱਖੀ ਤੁਸੀਂ ਉਹ ਦੇਖੀ ਹੈ, ਸਾਰਿਆਂ ਨੂੰ ਪਤਾ ਹੈ।
Sucha Singh Langah ਦੇ ਬਿਆਨ ਤੇ ਕੀ ਕਹਿਣਾ?
Sucha Singh Langah ਦਾ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਹੈ ਉਹ, ਮੈਂ ਹੀ ਕਹਾਂ ਉਹਨੂੰ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸੋ ਦੱਸਣ ਦੀ ਲੋੜ ਹੀ ਨਹੀਂ ਗੀ।
ਸੋ ਅ, ਕਹਿਣ ਦੀ ਅ, ਇਹਨਾਂ ਦਾ ਸੀਗਾ ਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਅ, ਜਿਹੜੀ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਆ, ਉਹਨਾਂ ਨਾਲ ਜੁੜ ਚੁੱਕੇ ਆ ਲੋਕ, ਸੱਥਾਂ 'ਚ ਗੱਲਾਂ ਹੋਣ ਲੱਗੀਆਂ ਵਾ। ਸੋ ਅ, ਇਹਨਾਂ ਦਾ ਇਹ ਦਾਅਵਾ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਆ ਪੰਜਾਬ ਵਿੱਚ ਸਰਕਾਰ ਬਣਦੀ ਦਿਖਾਈ ਦੇ ਰਹੀ ਹੈ, ਇਹਨਾਂ ਦਾ ਦਾਅਵਾ। ਸੋ ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣੀ ਰਾਏ ਜ਼ਰੂਰ ਸਾਡੇ ਤੱਕ ਕਮੈਂਟਾਂ ਤੱਕ ਭੇਜ ਸਕਦੇ ਹੋ।